You are saying I'm a Khalistani. I will I, I will take action on this. Yes, नहीं, क्योंकि मैंने टर्बन पहना है तो आप लोग ये बोल रहे हैं। अगर मैंने टर्बन ना पहना होता, आप मुझे बोलते खालिस्तानी।
ਜਸਪ੍ਰੀਤ ਸਿੰਘ ਜੀ, ਅੱਜ ਪੂਰਾ ਵਾਕਿਆ ਕੀ ਹੋਇਆ ਔਰ ਕਿੱਥੇ ਤੁਸੀਂ ਡਿਊਟੀ ਕਰ ਰਹੇ ਸੀ ਤੇ ਕੌਣ ਲੋਕ ਪ੍ਰੋਟੈਸਟ ਤੇ ਆਏ ਸੀ?
ਇੱਥੇ ਬੰਗਾਲ 'ਚ ਨਾ ਇੱਕ ਜਗ੍ਹਾ ਹੈਗੀ ਹੈ ਸੰਦੇਸ਼ ਖਾਲੀ।
ਜੀ।
ਤੇ ਉੱਥੇ ਅੱਜ ਮੇਰੀ ਡਿਊਟੀ ਸੀਗੀ ਤੇ ਅਸੀਂ ਮੈਂ ਫੋਰਸ ਦੇ ਨਾਲ ਤੈਨਾਤ ਸੀਗਾ ਉੱਥੇ।
ਜੀ ਜੀ।
ਤੇ ਇੱਕ ਪੋਲੀਟੀਕਲ ਪਾਰਟੀ ਦੇ ਕੁਝ ਰਿਪਰੈਜ਼ੈਂਟੇਟਿਵ ਉੱਥੇ ਆਏ ਸੀ ਔਰ ਉਹਨਾਂ ਦਾ ਲੀਡਰ ਸੀਗੇ ਮਿਸਟਰ ਸੁਬੇਂਦੂ ਅਧਿਕਾਰੀ।
ਜੀ। ਜੀ।
ਤੇ ਉਹਨਾਂ ਦੇ ਇੱਕ ਇੱਕ ਸੌ ਚੁਤਾਲੀ ਤੁਹਾਡਾ ਇੱਕ ਆਰਡਰ ਇਸ਼ੂ ਹੋਇਆ ਸੀ, ਉਹਦੇ ਹੀ ਲੈ ਕੇ ਲੀਗਲ ਬਾਤਚੀਤ ਉਹਨਾਂ ਨਾਲ ਚੱਲ ਰਹੀ ਸੀ।
ਜੀ।
ਤੇ ਉਸੇ ਤਹਿਤ ਤੇ ਜਿਹੜੀ ਗੱਲਬਾਤ ਹੋ ਰਹੀ ਸੀ ਲੀਗਲ ਉਹਨਾਂ ਨਾਲ, ਉਸੇ ਵਿੱਚ ਉਹਨਾਂ ਨੇ ਇੱਕ ਵਰਡ ਦਾ ਯੂਜ਼ ਕੀਤਾ ਮੇਰੇ ਲਈ, ਖਾਲਿਸਤਾਨੀ।
ਜੀ। ਜੀ।
ਤੇ ਉਹ ਵਰਡ ਨੂੰ ਲੈ ਕੇ ਮੈਂ ਉਹਨਾਂ ਨੂੰ ਕਾਊਂਟਰ ਕੀਤਾ, ਚਾਰਜ ਕੀਤਾ, ਜਿਹਦੇ ਬਾਅਦ ਉਹ ਲੋਕ ਬੈਕਫੁੱਟ 'ਚ ਚਲੇ ਗਏ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ ਔਰ ਸਿਰਫ ਇੱਕ ਮੈਂ ਇਕੱਲਾ ਸਿੱਖ ਆਫੀਸਰ ਉੱਥੇ ਤੈਨਾਤ ਸੀਗਾ।
ਜੀ। ਜੀ। ਜੀ।
ਤੇ ਇੱਕ ਟਰਬਨ ਨੂੰ ਵੇਖ ਕੇ ਉਹ ਜਿਹਾ ਕਮੈਂਟ ਕਰਨਾ ਇੱਕਦਮ ਅਨਪਾਰਲੀਮੈਂਟਰੀ ਲੈਂਗੁਏਜ ਸੀਗਾ, ਈਵਨ ਇਲੀਗਲ ਹੈਗਾ, It is against I P C.
ਜੀ। ਜੀ।
ਤੇ ਉਹ ਜਿਹਾ ਮੇਰੇ ਚਾਰਜ ਕਰਨ ਤੋਂ ਬਾਅਦ ਉਹ ਲੋਕ ਬੈਕਫੁੱਟ 'ਚ ਚਲੇ ਗਏ। ਉਹਦੇ ਬਾਅਦ ਇੱਕ ਕੋਰਟ ਦਾ ਆਰਡਰ ਸਾਨੂੰ ਮਿਲਿਆ ਸੀ, ਉਹਦੇ ਤਹਿਤ ਉਹਨਾਂ ਨੂੰ ਅਸੀਂ ਅਲਾਉ ਕੀਤਾ ਜਾਣ ਦੀ।
ਜੀ।
ਇਹ ਪੂਰਾ ਘਟਨਾ ਵਾਪਰੀ ਹੈ।
ਇਹ ਜਦੋਂ ਉਹਨਾਂ ਨੇ ਇੰਨੇ ਬਹੁਤ ਹੀ ਇਤਰਾਜ਼ਯੋਗ ਸ਼ਬਦ ਬੋਲੇ, ਤੁਹਾਨੂੰ ਸੰਬੋਧਨ ਹੋ ਕੇ ਖਾਲਿਸਤਾਨੀ ਕਹਿ ਦਿੱਤਾ ਹੈਗਾ, ਤੇ ਜਿਹੜੇ ਲੀਡਰ ਅਗਵਾਈ ਕਰ ਰਹੇ ਸੀ, I think ਉਹ ਚੀਫ ਮਿਨਿਸਟਰ ਕੈਂਡੀਡੇਟ ਵੀ ਰਹੇ ਨੇ, ਉਹਨਾਂ ਨੇ ਆਬਜੈਕਟ ਨਹੀਂ ਕੀਤਾ ਹੈਗਾ ਕਿ ਜਿਸ ਵੀ ਉਹਨਾਂ ਦੇ ਐਮਐਲਏ ਨੇ ਤੁਹਾਨੂੰ ਸੰਬੋਧਨ ਕੀਤਾ ਹੈ ਜੇ ਖਾਲਿਸਤਾਨੀ?
ਹੂੰ ਹੂੰ ਨਹੀਂ ਨਹੀਂ, ਉਹਨਾਂ ਦੇ ਐਮਐਲਏ ਨੇ ਨਹੀਂ, ਮਿਸਟਰ ਸੁਬੇਂਦੂ ਅਧਿਕਾਰੀ ਨੇ ਖੁਦ ਇਹ ਵਰਡਸ ਯੂਜ਼ ਕੀਤੇ ਨੇ।
ਅੱਛਾ, ਉਹਨਾਂ ਖੁਦ ਯੂਜ਼ ਕੀਤੀ
He has himself, yes, he has himself said these words ਔਰ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਜੇ ਤੁਸੀਂ ਚਾਹੋ ਮੈਂ ਤੁਹਾਨੂੰ ਵੀਡੀਓ ਭੇਜ ਸਕਦਾ।
ਜੀ। ਤੇ ਹੁਣ ਤੁਹਾਡੀ ਸਟੇਟ ਪੁਲਿਸ ਵੱਲੋਂ ਕੁਝ ਇਦਾਂ ਦਾ, ਇਸ ਤਰ੍ਹਾਂ ਦੇ ਅਗਰ ਕੋਈ ਬੋਲਦਾ, ਚਾਹੇ ਉਹ ਪੋਲੀਟੀਕਲ ਆ ਚਾਹੇ ਨਹੀਂ ਨਾਨ ਪੋਲੀਟੀਕਲ ਆ, ਕੀ ਆਫੈਂਸ ਬਣਦਾ, ਕੇਸ ਰਜਿਸਟਰਡ ਹੋ ਸਕਦਾ?
ਬਿਲਕੁਲ, ਦੇਖੀਏ, ਇਹੋ ਜਿਹੇ ਵਰਡਸ ਯੂਜ਼ ਕਰਨੇ to target a specific community, ਇਹ ਆਈਪੀਸੀ ਦੀ ਧਾਰਾ ਦੇ ਵਿਰੁੱਧ ਵੀ ਹੈਗੇ ਨੇ।
ਜੀ ਜੀ
ਤੇ ਅਸੀਂ ਲੀਗਲ ਜਿਹੜਾ ਵੀ ਸਾਡਾ ਪ੍ਰੋਸੀਜਰ ਹੈ ਉਹਨੂੰ ਅਸੀਂ ਦੇਖ ਰਹੇ ਹਾਂ ਔਰ ਐਸ ਪਰ ਲਾਅ ਐਕਸ਼ਨ ਹੋਏਗਾ।
ਜੀ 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 ਉਹਨਾਂ ਨੇ ਕੋਈ ਰਿਗਰੈਟ ਨਹੀਂ ਕੀਤਾ ਫਿਲਹਾਲ?
ਨਹੀਂ, ਅਸੀਂ ਉਹਨਾਂ ਨੂੰ ਕੋਈ ਕੰਟੈਕਟ ਨਹੀਂ ਕੀਤਾ।
ਨਹੀਂ ਨਹੀਂ, ਖੁਦ ਉਹਨਾਂ ਨੇ ਕੋਈ ਹਾਲੇ ਰਿਗਰੈਟ ਨਹੀਂ ਕੀਤਾ ਜੀ ਕੁਛ?
ਇਹਦਾ ਮੇਰੀ ਨੌਲੇਜ 'ਚ ਨਹੀਂ ਹੈ, ਮੈਂ ਆਪਣੀ ਡਿਊਟੀ ਕਰ ਰਿਹਾ ਹੁਣੇ ਵੀ।
ਜੀ। ਤੇ ਤੁਸੀਂ ਐਜ ਹੁਣ ਉੱਥੇ ਐਸਪੀ ਕਿਸ ਡਿਸਟ੍ਰਿਕਟ ਦੇ ਵਿੱਚ ਕਰ ਰਹੇ ਜੀ ਲੀਡ?
ਮੈਂ ਪੋਸਟਡ ਹੈਗਾ Special Superintendent of Police in Intelligence Branch, West Bengal. ਇੱਥੇ ਮੈਂ ਡਿਊਟੀ ਕਰਨ ਆਇਆ ਸੀ ਸੰਦੇਸ਼ ਖਾਲੀ ਤੇ।
ਜੀ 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 ਜੀ। ਤੇ ਜਸਪ੍ਰੀਤ ਸਿੰਘ ਜੀ, ਵੈਸੇ ਬੰਗਾਲ ਦੇ ਵਿੱਚ ਅਗਰ ਆਪਾਂ ਆਈਏਐਸ ਜਾਂ ਆਈਪੀਐਸ ਆਫੀਸਰ ਦਾ ਕਾਡਰ ਦੇਖੀਏ, ਹੋਰ ਵੀ ਆਫੀਸਰ ਹੋਣਗੇ ਸਟੇਟ ਦੇ ਵਿੱਚ?
ਹਾਂਜੀ, ਬਿਲਕੁਲ।
ਤੇ ਫਿਲਹਾਲ ਕੋਈ state government, I think madam chief minister ਨੇ ਵੀ ਕੁਝ ਕੀਤਾ ਹੈਗਾ ਕਿ ਬਹੁਤ ਹੀ ਮੰਦਭਾਗੀ ਘਟਨਾ ਹੈਗੀ, ਤੁਸੀਂ ਸ਼ਾਇਦ ਰੀਡ ਕੀਤਾ ਹੋਵੇ।
ਨਹੀਂ, ਇਹ ਮੇਰੀ ਨੌਲੇਜ 'ਚ ਨਹੀਂ ਹੈ। ਹੁਣੇ ਮੈਂ ਡਿਊਟੀ ਤੇ ਹੀ ਹਾਂ, ਡਿਊਟੀ ਖਤਮ ਹੋਣ ਤੋਂ ਬਾਅਦ ਮੈਂ ਦੇਖਾਂਗਾ।
ਤੁਹਾਡੀ ਕਰੀਬ ਸੱਤ ਸਾਲ ਦੀ ਸਰਵਿਸ ਹੋ ਹੀ ਚੱਕੀ, ਸੱਤ ਸਾਲ ਪਲੱਸ ਹੋ ਗਏ। ਨਹੀਂ ਕੋਈ ਇਸ ਤਰ੍ਹਾਂ ਦਾ ਪਹਿਲਾਂ ਤਾਂ ਨਹੀਂ ਤੁਹਾਨੂੰ ਕੋਈ ਇਦਾਂ ਦਾ ਕੋਈ, ਕਿਉਂਕਿ ਚਲੋ ਪ੍ਰੋਟੈਸਟ ਤੇ ਚੱਲਦੇ ਰਹਿੰਦੇ ਡਿਊਰਿੰਗ ਜੌਬ ਵਿੱਚ, ਇਸ ਤਰ੍ਹਾਂ ਦੇ ਕੋਈ ਪਹਿਲਾਂ ਤਾਂ ਨਹੀਂ ਕੋਈ ਤੁਹਾਨੂੰ ਅਜਿਹੇ ਕਮੈਂਟ ਸੁਣਨ?
ਨਹੀਂ, ਬਿਲਕੁਲ ਨਹੀਂ। ਅੱਗੇ ਕਦੇ ਮੈਂ ਇਹੋ ਜਿਹਾ ਕਦੇ ਫੇਸ ਨਹੀਂ ਕੀਤੀ ਸਿਚੁਏਸ਼ਨ, ਸਪੈਸ਼ਲੀ ਕੋਈ ਇਲੈਕਟਿਡ ਰਿਪਰੈਜ਼ੈਂਟੇਟਿਵ ਇਹੋ ਜਿਹੀ ਭਾਸ਼ਾ ਯੂਜ਼ ਕਰੇ, ਮੈਂ ਕਦੇ ਨਹੀਂ ਦੇਖਿਆ।
ਇੰਨੇ ਕਿਉਂ ਹੋ ਗਏ ਜੀ ਉਹ ਐਰੋ ਟਾਈਪ ਕਿ ਤੁਹਾਨੂੰ ਇੰਨੇ ਭੈੜੇ ਸ਼ਬਦ ਬੋਲ ਗਏ ਜੀ ਖੁਦ ਹੀ ਜਿਹੜੇ?
ਇਹ ਤਾਂ ਉਹ ਆਪ ਦੱਸ ਸਕਦੇ ਨੇ ਕਿਉਂ ਉਹਨਾਂ ਨੇ ਵਰਡ ਯੂਜ਼ ਕੀਤਾ ਹੈ।
ਤੁਸੀਂ ਆਪ ਇਹ ਵੀਡੀਓ ਧਿਆਨ ਦੇ ਨਾਲ ਸੁਣੀਆ ਕਿਵੇਂ ਇੱਕ ਬੀਜੇਪੀ ਦਾ ਵੱਡਾ ਲੀਡਰ ਇੱਕ ਸਿੱਖ ਆਫੀਸਰ ਨੂੰ ਖਾਲਿਸਤਾਨੀ ਕਹਿ ਰਿਹਾ। ਜਸਪ੍ਰੀਤ ਸਿੰਘ ਹੋਣੀ ਜਿਹੜੇ ਪੰਜਾਬ ਦੇ ਨੇ, ਇਸ ਟਾਈਮ ਬੰਗਾਲ ਦੇ ਵਿੱਚ ਬਤੌਰ ਐਸਪੀ ਇੰਟੈਲੀਜੈਂਸ ਬ੍ਰਾਂਚ ਬੰਗਾਲ ਦੇ ਵਿੱਚ ਕੰਮ ਕਰ ਰਹੇ ਨੇ, ਔਰ ਬੀਜੇਪੀ ਦਾ ਉਹ ਅਧਿਕਾਰੀ ਜਿਹੜਾ ਮਮਤਾ ਬੈਨਰਜੀ ਦੇ ਸਾਹਮਣੇ ਨੰਦੀਗ੍ਰਾਮ ਤੋਂ ਮੁਕਾਬਲੇ ਦੇ ਵਿੱਚ ਖੜਿਆ ਸੀ, ਬੀਜੇਪੀ ਦੀ ਸਰਕਾਰ ਨਹੀਂ ਬਣੀ ਸੀ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਗਿਆ ਸੀ, ਜਿਨ੍ਹਾਂ ਦਾ ਨਾਮ ਹੈ suvendu adhikari. ਹਾਲਾਂਕਿ ਪਹਿਲਾਂ ਇਹ ਟੀਐਮਸੀ ਦੇ ਵਿੱਚ ਹੀ ਮਮਤਾ ਬੈਨਰਜੀ ਦੇ ਨਾਲ ਸੀ, ਲੇਕਿਨ ਬਾਅਦ ਚ ਬੀਜੇਪੀ ਵਾਲਿਆਂ ਦੇ ਨਾਲ ਜੱਫੀ ਪਾ ਲਈ। ਉਸ ਤੋਂ ਬਾਅਦ ਹੁਣ ਬੀਜੇਪੀ ਨੇ ਇਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੱਤਾ ਤੇ ਹੁਣ ਜਿਹੜੀ ਕਰਤੂਤ ਕੀਤੀ ਭਾਰਤੀ ਜਨਤਾ ਪਾਰਟੀ ਦੇ ਇਸ ਲੀਡਰ ਨੇ, ਉਹ ਇੱਕ ਆਪਣੇ ਆਪ ਦੇ ਵਿੱਚ ਜੁਰਮ ਆ। ਤੇ ਕੀ ਇਸ ਮਸਲੇ ਦੇ ਵਿੱਚ ਇੱਕ ਆਈਪੀਐਸ ਆਫੀਸਰ ਹੋਵੇ ਜਾਂ ਨਾ ਵੀ ਹੋਵੇ ਤੇ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਤੇ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹਨੇ ਮੁੱਖ ਮੰਤਰੀ ਦੇ ਲਏ ਹੁਣ ਸੁਪਨੇ, ਕਿਸੇ ਦੀ ਜਾਤ ਤੇ ਕਿਸੇ ਦਾ ਧਰਮ ਨੌਲ ਸਕਦਾ ਜਾਂ ਇੱਥੋਂ ਤੱਕ ਕਿਸੇ ਨੂੰ ਖਾਲਿਸਤਾਨੀ ਕਹਿ ਸਕਦਾ? ਤੇ ਜੇ ਕਹਿ ਸਕਦਾ ਤੇ ਕੀ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਇਸ ਮਸਲੇ ਦੇ ਵਿੱਚ ਕੋਈ ਆਪਣਾ ਪੱਖ ਰੱਖਣਗੇ ਕਿ ਜਿਹੜਾ ਦੇਸ਼ ਵਿੱਚ ਵੱਸਦਾ ਸਿੱਖ, ਜਿਹਦੇ ਸਿੱਖ ਉੱਪਰ ਪਗੜੀ ਆ ਤੇ ਸਿੱਖਾਂ ਕਰਕੇ ਜਿਹੜਾ ਧਰਮ ਬਚਿਆ ਹੋਵੇ ਹਿੰਦੂ, ਤੇ ਫਿਰ ਹਿੰਦੂ ਧਰਮ ਵਾਲੇ ਜਿਹੜੇ ਅੱਜ ਕੱਲ੍ਹ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਕਰ ਰਹੇ ਨੇ, ਤੇ ਕੀ ਭਾਰਤ ਵਿੱਚ ਵੱਸਦਾ ਹਰ ਸਿੱਖ ਖਾਲਿਸਤਾਨੀ ਆ? ਤੇ ਕੀ ਦੇਸ਼ ਵਿੱਚ ਹਿੰਦੂ ਰਾਸ਼ਟਰ ਬਣਾਉਣ ਵਾਲੇ ਕੀ ਫਿਰ ਉਹ ਖਾਲਿਸਤਾਨੀਆਂ ਨਾਲੋਂ ਘੱਟ ਨੇ, ਚਾਹੇ ਫਿਰ ਉਹ ਆਰਐਸਐਸ ਦੇ ਮੁਖੀ mohan bhagwat ਹੀ ਕਿਉਂ ਨਾ ਹੋਣ, ਜਿਹੜੇ ਸਿਰਫ ਤੇ ਸਿਰਫ ਇਹ ਕਹਿੰਦੇ ਨੇ ਕਿ ਦੇਸ਼ ਹਿੰਦੂਆਂ ਦਾ, ਹਿੰਦੂ ਰਾਸ਼ਟਰ ਬਣਾਉਣਾ ਚਾਹੀਦਾ। ਪਰ ਇੱਕ ਸਵਾਲ ਆ ਕਿ ਕਿਵੇਂ ਇੱਕ ਆਈਪੀਐਸ ਆਫੀਸਰ ਨੂੰ ਜਦ ਧਰਨਾ ਦੇਣ ਗਏ ਨੇ ਭਾਰਤੀ ਜਨਤਾ ਪਾਰਟੀ ਦੇ ਲੀਡਰ, ਤੇ ਜਿਹੜੀ ਬਹਿਸ ਹੁੰਦੀ ਆ, ਬਹਿਸ ਅਕਸਰ ਹੀ ਅਧਿਕਾਰੀਆਂ ਦੇ ਨਾਲ ਹੁੰਦੀ ਆ, ਧਰਨਾਕਾਰੀ ਬਹਿਸ ਕਰਦੇ ਨੇ, ਪਰ ਕਦੀ ਅਜਿਹੀ ਜੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕਿਸੇ ਨੇ ਟਿੱਪਣੀ ਨਹੀਂ ਕੀਤੀ ਜਿਹੜੀ ਅੱਜ ਭਾਰਤੀ ਜਨਤਾ ਪਾਰਟੀ ਦੇ ਇਸ ਵੱਡੇ ਲੀਡਰ ਨੇ ਟਿੱਪਣੀ ਕਰਕੇ ਭਾਰਤੀ ਜਨਤਾ ਪਾਰਟੀ ਦਾ ਹੀ ਨਹੀਂ ਬਲਕਿ ਭਾਰਤ ਸਰਕਾਰ ਦਾ ਵੀ ਸ਼ਰਮ ਦੇ ਨਾਲ ਸਿਰ ਝੁਕਾ ਦਿੱਤਾ। ਹਾਲਾਂਕਿ ਜਿਹੜੇ ਸੁਬਿੰਦੂ ਅਧਿਕਾਰੀ ਮਾਫੀ ਮੰਗਦੇ ਜਾਂ ਨਹੀਂ ਮੰਗਦੇ, ਲੇਕਿਨ ਇੱਕ ਗੱਲ ਸਾਫ਼ ਹੋ ਚੁੱਕੀ ਆ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵਿੱਚ ਕਿਵੇਂ ਮਿਨੋਰਟੀ ਦੇ ਪ੍ਰਤੀ ਜ਼ਹਿਰ ਘੋਲ ਕੇ ਇਹਨਾਂ ਲੋਕਾਂ ਨੇ ਰੱਖਿਆ ਹੋਇਆ, ਚਾਹੇ ਉਹ ਦੇਸ਼ ਵਿੱਚ ਵੱਸਦਾ ਈਸਾਈ ਭਾਈਚਾਰਾ ਹੋਵੇ, ਚਾਹੇ ਦੇਸ਼ ਵਿੱਚ ਵੱਸਦਾ ਮੁਸਲਮਾਨ ਭਾਈਚਾਰਾ ਹੋਵੇ ਜਾਂ ਫਿਰ ਸਿੱਖ ਭਾਈਚਾਰਾ। ਖਾਸ ਕਰਕੇ ਬੀਜੇਪੀ ਦੇ ਉਹ ਜ਼ਹਿਰੀਲੇ ਲੋਕ ਜਿਹੜੇ ਇਸ ਟਾਈਮ ਮਿਨੋਰਟੀ ਨੂੰ ਲੈ ਕੇ ਅਜਿਹੀਆਂ ਟਿੱਪਣੀਆਂ ਕਰਦੇ ਨੇ। ਹਾਲਾਂਕਿ ਦੇਖਦੇ ਕਿ ਇਸ ਮਸਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਕੋਈ ਬਿਆਨ ਦਿੰਦੇ ਜਾਂ ਨਹੀਂ ਦਿੰਦੇ, ਪਰ ਮਸਲਾ ਕੀ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, manjinder singh sirsa ਜਿਹੜੇ ਅਗਵਾਈ ਕਰਦੇ ਨੇ, ਹਾਲਾਂਕਿ ਉੱਥੋਂ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਔਰ ਕੌਮੀ ਘੱਟ ਗਿਣਤੀਆਂ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਜਿਹੜੇ ਬੀਜੇਪੀ ਦੇ ਵੱਡੇ ਲੀਡਰ ਵੀ ਨੇ, ਉਹ ਆਪਣੀ ਚੁੱਪੀ ਤੋੜਦੇ ਜਾਂ ਨਹੀਂ ਤੋੜਦੇ, ਤੇ ਕੀ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਇਸ ਮਸਲੇ ਦੇ ਵਿੱਚ ਕੀ ਆਪਣਾ ਪੱਖ ਦਿੰਦੇ ਨੇ? ਕਿਉਂਕਿ ਮਸਲਾ ਸਿਰਫ ਜਸਪ੍ਰੀਤ ਦਾ ਨਹੀਂ ਆ, ਮਸਲਾ ਪੱਗ ਦਾ। ਪੱਗ ਦੇਸ਼ ਦੀ ਸ਼ਾਨ ਆ ਔਰ ਇਹ ਪੱਗ ਇਹ ਐਵੇਂ ਨਹੀਂ ਮਿਲ ਜਾਂਦੀ। ਜਿਸ ਹਿਸਾਬ ਦੇ ਨਾਲ ਹੁਣ ਬੀਜੇਪੀ ਵਾਲੇ ਜਿਹਦੇ ਸਿਰ ਤੇ ਪੱਗ ਹੋਵੇ ਉਹਨੂੰ ਖਾਲਿਸਤਾਨੀ ਕਹਿ ਦਿੰਦੇ ਨੇ। ਸਵਾਲ ਇਹ ਹੈ ਕਿ ਸਿੱਖਾਂ ਕਰਕੇ, ਪੱਗ ਕਰਕੇ ਦੇਸ਼ ਦੇ ਵਿੱਚ ਅਗਰ ਧਰਮ ਬਚਿਆ ਉਹ ਹਿੰਦੂ ਆ। ਫਿਰ ਫਿਲਹਾਲ ਇੱਕ ਵਾਰ ਦੁਬਾਰਾ ਸੁਣ ਲੈਂਦੇ ਨੇ ਕਿ ਜਸਪ੍ਰੀਤ ਸਿੰਘ ਹੁਣਾਂ ਨੂੰ ਖਾਲਿਸਤਾਨੀ ਬੀਜੇਪੀ ਦੇ ਵੱਡੇ ਲੀਡਰ ਨੇ ਕੀ ਕੁਝ ਕਿਹਾ। ਜਸਪ੍ਰੀਤ ਸਿੰਘ ਜੀ, ਅੱਜ ਪੂਰਾ ਵਾਕਿਆ ਕੀ ਹੋਇਆ ਔਰ ਕਿੱਥੇ ਤੁਸੀਂ ਡਿਊਟੀ ਕਰ ਰਹੇ ਸੀ ਤੇ ਕੌਣ ਲੋਕ ਪ੍ਰੋਟੈਸਟ ਤੇ ਆਏ ਸੀ?
ਇੱਥੇ ਬੰਗਾਲ 'ਚ ਨਾ ਇੱਕ ਜਗ੍ਹਾ ਹੈਗੀ ਹੈ ਸੰਦੇਸ਼ ਖਾਲੀ ਤੇ ਉੱਥੇ ਅੱਜ ਮੇਰੀ ਡਿਊਟੀ ਸੀਗੀ ਤੇ ਅਸੀਂ ਮੈਂ ਫੋਰਸ ਦੇ ਨਾਲ ਤੈਨਾਤ ਸੀਗਾ ਉੱਥੇ।
ਜੀ, ਜੀ ਜੀ
ਤੇ ਇੱਕ ਪੋਲੀਟੀਕਲ ਪਾਰਟੀ ਦੇ ਕੁਝ ਰਿਪਰੈਜ਼ੈਂਟੇਟਿਵ ਉੱਥੇ ਆਏ ਸੀ ਔਰ ਉਹਨਾਂ ਦਾ ਲੀਡਰ ਸੀਗੇ ਮਿਸਟਰ suvendu adhikari ਤੇ ਉਹਨਾਂ ਦੇ ਇੱਕ ਇੱਕ ਸੌ ਚੁਤਾਲੀ ਤੁਹਾਡਾ ਇੱਕ ਆਰਡਰ ਇਸ਼ੂ ਹੋਇਆ ਸੀ, ਉਹਦੇ ਹੀ ਲੈ ਕੇ ਲੀਗਲ ਬਾਤਚੀਤ ਉਹਨਾਂ ਨਾਲ ਚੱਲ ਰਹੀ ਸੀ।
ਜੀ ਜੀ ਜੀ
ਤੇ ਉਸੇ ਤਹਿਤ ਤੇ ਜਿਹੜੀ ਗੱਲਬਾਤ ਹੋ ਰਹੀ ਸੀ ਲੀਗਲ ਉਹਨਾਂ ਨਾਲ, ਉਸੇ ਵਿੱਚ ਉਹਨਾਂ ਨੇ ਇੱਕ ਵਰਡ ਦਾ ਯੂਜ਼ ਕੀਤਾ ਮੇਰੇ ਲਈ, ਖਾਲਿਸਤਾਨੀ।
ਜੀ ਜੀ
ਤੇ ਉਹ ਵਰਡ ਨੂੰ ਲੈ ਕੇ ਮੈਂ ਉਹਨਾਂ ਨੂੰ ਕਾਊਂਟਰ ਕੀਤਾ, ਚਾਰਜ ਕੀਤਾ, ਜਿਹਦੇ ਬਾਅਦ ਉਹ ਲੋਕ ਬੈਕਫੁੱਟ 'ਚ ਚਲੇ ਗਏ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ ਔਰ ਸਿਰਫ ਇੱਕ ਮੈਂ ਇਕੱਲਾ ਸਿੱਖ ਆਫੀਸਰ ਉੱਥੇ ਤੈਨਾਤ ਸੀਗਾ ਤੇ ਇੱਕ ਟਰਬਨ ਨੂੰ ਵੇਖ ਕੇ ਉਹ ਜਿਹਾ ਕਮੈਂਟ ਕਰਨਾ ਇੱਕਦਮ ਅਨਪਾਰਲੀਮੈਂਟਰੀ ਲੈਂਗੁਏਜ ਸੀਗਾ, ਈਵਨ ਇਲੀਗਲ ਹੈਗਾ, it is against I P C.
ਜੀ। ਜੀ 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 ਜੀ
ਤੇ ਉਹ ਜਿਹਾ ਮੇਰੇ ਚਾਰਜ ਕਰਨ ਤੋਂ ਬਾਅਦ ਉਹ ਲੋਕ ਬੈਕਫੁੱਟ 'ਚ ਚਲੇ ਗਏ। ਉਹਦੇ ਬਾਅਦ ਇੱਕ ਕੋਰਟ ਦਾ ਆਰਡਰ ਸਾਨੂੰ ਮਿਲਿਆ ਸੀ, ਉਹਦੇ ਤਹਿਤ ਉਹਨਾਂ ਨੂੰ ਅਸੀਂ ਅਲਾਉ ਕੀਤਾ ਜਾਣ ਦੀ।
ਜੀ।
ਇਹ ਪੂਰਾ ਘਟਨਾ ਵਾਪਰੀ ਹੈ।
ਇਹ ਜਦੋਂ ਉਹਨਾਂ ਨੇ ਇੰਨੇ ਬਹੁਤ ਹੀ ਇਤਰਾਜ਼ਯੋਗ ਸ਼ਬਦ ਬੋਲੇ, ਤੁਹਾਨੂੰ ਸੰਬੋਧਨ ਹੋ ਕੇ ਖਾਲਿਸਤਾਨੀ ਕਹਿ ਦਿੱਤਾ ਹੈਗਾ, ਤੇ ਜਿਹੜੇ ਲੀਡਰ ਅਗਵਾਈ ਕਰ ਰਹੇ ਸੀ, I think ਉਹ ਚੀਫ ਮਿਨਿਸਟਰ ਕੈਂਡੀਡੇਟ ਵੀ ਰਹੇ ਨੇ, ਉਹਨਾਂ ਨੇ ਆਬਜੈਕਟ ਨਹੀਂ ਕੀਤਾ ਹੈਗਾ ਕਿ ਜਿਸ ਵੀ ਉਹਨਾਂ ਦੇ ਐਮਐਲਏ ਨੇ ਤੁਹਾਨੂੰ ਸੰਬੋਧਨ ਕੀਤਾ ਹੈ ਐਜ ਏ ਖਾਲਿਸਤਾਨੀ?
ਹੂੰ ਹਮ ਨਹੀਂ ਨਹੀਂ ਉਹਨਾਂ ਦੇ ਐਮਐਲਏ ਨੇ ਨਹੀਂ, ਮਿਸਟਰ ਸੁਬੇਂਦੂ ਅਧਿਕਾਰੀ ਨੇ ਖੁਦ ਇਹ ਵਰਡਸ ਯੂਜ਼ ਕੀਤੇ ਨੇ।
ਅੱਛਾ, ਉਹਨਾਂ ਖੁਦ use ਕੀਤੀ।
He has himself, yes, he has himself said these words. ਔਰ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਜੇ ਤੁਸੀਂ ਚਾਹੋ ਮੈਂ ਤੁਹਾਨੂੰ ਵੀਡੀਓ ਭੇਜ ਸਕਦਾ।
ਜੀ। ਤੇ ਹੁਣ ਤੁਹਾਡੀ ਸਟੇਟ ਪੁਲਿਸ ਵੱਲੋਂ ਕੁਝ ਇਦਾਂ ਦਾ, ਇਸ ਤਰ੍ਹਾਂ ਦੇ ਅਗਰ ਕੋਈ ਬੋਲਦਾ, ਚਾਹੇ ਉਹ ਪੋਲੀਟੀਕਲ ਆ ਚਾਹੇ ਨਹੀਂ ਨਾਨ ਪੋਲੀਟੀਕਲ ਆ, ਕੀ ਆਫੈਂਸ ਬਣਦਾ, ਕੇਸ ਰਜਿਸਟਰਡ ਹੋ ਸਕਦਾ?
ਬਿਲਕੁਲ, ਦੇਖੀਏ, ਇਹੋ ਜਿਹੇ ਵਰਡਸ ਯੂਜ਼ ਕਰਨੇ to target a specific community, ਇਹ ਆਈਪੀਸੀ ਦੀ ਧਾਰਾ ਦੇ ਵਿਰੁੱਧ ਵੀ ਹੈਗੇ ਨੇ।
ਜੀ ਜੀ
ਤੇ ਅਸੀਂ ਲੀਗਲ ਜਿਹੜਾ ਵੀ ਸਾਡਾ ਪ੍ਰੋਸੀਜਰ ਹੈ, ਉਹਨੂੰ ਅਸੀਂ ਦੇਖ ਰਹੇ ਹਾਂ ਔਰ ਐਸ ਪਰ ਲਾਅ ਐਕਸ਼ਨ ਹੋਏਗਾ।
ਜੀ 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 ਉਹਨਾਂ ਨੇ ਕੋਈ ਰਿਗਰੈਟ ਨਹੀਂ ਕੀਤਾ ਫਿਲਹਾਲ?
ਨਹੀਂ, ਅਸੀਂ ਉਹਨਾਂ ਨੂੰ ਕੋਈ ਕੰਟੈਕਟ ਨਹੀਂ ਕੀਤਾ।
ਨਹੀਂ ਨਹੀਂ ਖੁਦ ਉਹਨਾਂ ਨੇ ਕੋਈ ਹਾਲੇ ਰਿਗਰੈਟ ਨਹੀਂ ਕੀਤਾ ਜੀ ਕੁਛ?
ਇਹਦਾ ਮੇਰੀ ਨੌਲੇਜ 'ਚ ਨਹੀਂ ਹੈ, ਮੈਂ ਆਪਣੀ ਡਿਊਟੀ ਕਰ ਰਿਹਾ ਹੁਣੇ ਵੀ।
ਜੀ, ਤੇ ਤੁਸੀਂ ਐਜ ਏ ਹੁਣ ਉੱਥੇ ਐਸਪੀ ਕਿਸ ਡਿਸਟ੍ਰਿਕਟ ਦੇ ਵਿੱਚ ਕਰ ਰਹੇ ਜੀ ਲੀਡ?
ਮੈਂ ਪੋਸਟਡ ਹੈਗਾ Special Superintendent of Police in Intelligence Branch, West Bengal. ਇੱਥੇ ਮੈਂ ਡਿਊਟੀ ਕਰਨ ਆਇਆ ਸੀ ਸੰਦੇਸ਼ ਖਾਲੀ ਤੇ।
ਜੀ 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 ਤੇ ਜਸਪ੍ਰੀਤ ਸਿੰਘ ਜੀ, ਵੈਸੇ ਬੰਗਾਲ ਦੇ ਵਿੱਚ ਅਗਰ ਆਪਾਂ ਆਈਏਐਸ ਜਾਂ ਆਈਪੀਐਸ ਆਫੀਸਰ ਦਾ ਕਾਡਰ ਦੇਖੀਏ, ਹੋਰ ਵੀ ਆਫੀਸਰ ਹੋਣਗੇ ਸਟੇਟ ਦੇ ਵਿੱਚ?
ਹਾਂਜੀ, ਬਿਲਕੁਲ।
ਤੇ ਫਿਲਹਾਲ ਕੋਈ state government, I think madam chief minister ਨੇ ਵੀ ਕੁਝ ਕੀਤਾ ਹੈਗਾ ਕਿ ਬਹੁਤ ਹੀ ਮੰਦਭਾਗੀ ਘਟਨਾ ਹੈਗੀ, ਤੁਸੀਂ ਸ਼ਾਇਦ ਰੀਡ ਕੀਤਾ ਹੋਵੇ।
ਨਹੀਂ, ਇਹ ਮੇਰੀ ਨੌਲੇਜ 'ਚ ਨਹੀਂ ਹੈ, ਹੁਣੇ ਮੈਂ ਡਿਊਟੀ ਤੇ ਹੀ ਹਾਂ, ਡਿਊਟੀ ਖਤਮ ਹੋਣ ਤੋਂ ਬਾਅਦ ਮੈਂ ਦੇਖਾਂਗਾ।
ਤੁਹਾਡੀ ਕਰੀਬ ਸੱਤ ਸਾਲ ਦੀ ਸਰਵਿਸ ਹੋ ਹੀ ਚੱਕੀ, ਸੱਤ ਸਾਲ ਪਲੱਸ ਹੋ ਗਏ। ਨਹੀਂ ਕੋਈ ਇਸ ਤਰ੍ਹਾਂ ਦਾ ਪਹਿਲਾਂ ਤਾਂ ਨਹੀਂ ਤੁਹਾਨੂੰ ਕੋਈ ਇਦਾਂ ਦਾ ਕੋਈ, ਕਿਉਂਕਿ ਚਲੋ ਪ੍ਰੋਟੈਸਟ ਤੇ ਚੱਲਦੇ ਰਹਿੰਦੇ ਡਿਊਰਿੰਗ ਜੌਬ ਵਿੱਚ, ਇਸ ਤਰ੍ਹਾਂ ਦੇ ਕੋਈ ਪਹਿਲਾਂ ਤਾਂ ਨਹੀਂ ਕੋਈ ਤੁਹਾਨੂੰ ਅਜਿਹੇ ਕਮੈਂਟ ਸੁਣਨ?
ਨਹੀਂ, ਬਿਲਕੁਲ ਨਹੀਂ। ਅੱਗੇ ਕਦੇ ਮੈਂ ਇਹੋ ਜਿਹਾ ਕਦੇ ਫੇਸ ਨਹੀਂ ਕੀਤੀ ਸਿਚੁਏਸ਼ਨ, ਸਪੈਸ਼ਲੀ ਕੋਈ ਇਲੈਕਟਡ ਰਿਪਰੈਜ਼ੈਂਟੇਟਿਵ ਇਹੋ ਜਿਹੀ ਭਾਸ਼ਾ ਯੂਜ਼ ਕਰੇ, ਮੈਂ ਕਦੇ ਨਹੀਂ ਦੇਖਿਆ।
ਇੰਨੇ ਕਿਉਂ ਹੋ ਗਏ ਜੀ ਉਹ ਐਰੋ ਟਾਈਪ ਕਿ ਤੁਹਾਨੂੰ ਇੰਨੇ ਭੈੜੇ ਸ਼ਬਦ ਬੋਲ ਗਏ ਜੀ ਖੁਦ ਹੀ ਜਿਹੜੇ?
ਇਹ ਤਾਂ ਉਹ ਆਪ ਦੱਸ ਸਕਦੇ ਨੇ ਕਿਉਂ ਉਹਨਾਂ ਨੇ ਵਰਡ ਯੂਜ਼ ਕੀਤਾ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਜਸਪ੍ਰੀਤ ਜੀ, thank you. ਤੁਸੀਂ ਮੁੜ ਸੁਣਿਆ ਹੈਗਾ ਕਿ ਜਸਪ੍ਰੀਤ ਸਿੰਘ ਹੋਣਾ ਦੇ ਨਾਲ ਕੀ ਕੁਝ ਵਾਪਰਿਆ ਹੈਗਾ। ਜਸਪ੍ਰੀਤ ਸਿੰਘ ਹੋਣਾ ਨੇ ਬੜੇ ਧੜੱਲੇ ਦੇ ਨਾਲ ਜਵਾਬ ਦਿੱਤਾ, ਇੱਕ ਆਫੀਸਰ ਹੋਣ ਦੇ ਨਾਤੇ, ਇੱਕ ਆਈਪੀਐਸ ਆਫੀਸਰ ਆਫੀਸਰ ਹੋਣ ਦੇ ਨਾਤੇ, ਇੱਕ ਐਸਪੀ ਰੈਂਕ ਦੇ ਅਧਿਕਾਰੀ ਹੋਣ ਦੇ ਨਾਤੇ ਉਹਨਾਂ ਨੇ ਬੜਾ ਦਲੇਰੀ ਦੇ ਨਾਲ ਉਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ। ਦੇਖਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਖਾਲਿਸਤਾਨੀ ਕਿਹਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਵੇਗਾ ਜਾਂ ਫਿਰ ਕੀ ਬੀਜੇਪੀ ਸਮੇਤ ਜਿਹੜੇ ਸੁਬੰਧੂ ਅਧਿਕਾਰੀ ਨੇ ਉਹ ਮਾਫੀ ਮੰਗਦੇ ਜਾਂ ਫਿਰ ਨਹੀਂ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।